ਮੋਡ ਇਲਾਕੇ ਦੇ ਵਿੱਚ ਇੱਕ ਵਿਅਕਤੀ ਨੂੰ ਕੁਝ ਦਿਨ ਪਹਿਲਾਂ ਫਿਰੋਤੀ ਦੀ ਕਾਲ ਆਈ ਸੀਗੀ ਜਿਸ ਦੇ ਵਿੱਚ ਬਾਹਰਲੇ ਇੱਕ ਨੰਬਰ ਆਇਆ ਸੀਗਾ ਫਿਰ ਬਾਹਰਲੇ ਦੋ ਤਿੰਨ ਨੰਬਰਾਂ ਤੋਂ ਵਕ-ਵਕ ਕਾਲਾਂ ਕਈ ਦਿਨਾਂ ਤੱਕ ਆਉਂਦੀ ਰਹੀਆਂ ਜਿਸ ਦੇ ਵਿੱਚ ਪਹਿਲਾਂ 2 ਕਰੋੜ ਦੀ ਫਿਰੋਤੀ ਮੰਗੀ ਜਾ ਰਹੀ ਸੀਗੀ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਉਹ ਹੌਲੀ-ਹੌਲੀ ਕਰਕੇ ਫਿਰੋਤੀ ਦੀ ਰਕਮ ਕੱਟ ਕੇ 50 ਲੱਖ ਤੱਕ ਆ ਗਈ ਸੀ ਤਾਂ ਇਹਦੇ ਵਿੱਚ ਜਿਹੜਾ ਕਾਲਰ ਵਿਅਕਤੀ ਸੀਗਾ ਉਹਨੇ ਕਿਸੇ ਵੀ ਪਾਰਟਿਕੂਲਰ ਗੈਂਗ ਦਾ ਨਾਮ ਨਹੀਂ ਸੀ ਲਿਆ ਅਸੀਂ ਐਫ ਆਰ ਦਰਜ ਕਰਕੇ ਸਾਡੀ ਟੀਮਾਂ ਜਿਹੜੀ ਹੈਗੀ ਸਾਡੇ ਐਸ ਪੀ ਡੀ ਡੀ ਐਸ ਪੀ ਡੀ ਡੀਐਸਪੀ ਸਬਡਿਵੀਜ਼ਨ ਮੋਡ ਸੀਆਈਏ ਦੀ ਟੀਮਸ ਤੇ ਬਾਕੀ ਸਾਰੇ ਜਿਹੜੇ ਵੀ ਆਪਣੇ ਸਟਾਫ ਵਾਲੇ ਹੈਗੇ ਉਹ ਕੰਮ ਤੇ ਲੱਗੇ ਸੀਗੇ ਤੇ ਸਾਡਾ ਆਪਰੇਸ਼ਨ ਚੱਲਦਾ ਰਿਹਾ ਕਾਫੀ ਦਿਨ ਤੱਕ ਫਾਈਨਲੀ ਇਹ ਜਿਹੜੇ ਹੈਗੇ ਅਸੀਂ ਇਹ ਜਿਹੜਾ ਕਾਲਰ ਸੀਗਾ ਤੇ ਇਹਦੇ ਸਾਥੀ ਸੀਗੇ ਸਾਰਾ ਮੈਟਰ ਕ੍ਰੈਕ ਕਰਨ ਚ ਕਾਮਯਾਬ ਹੋਏ ਤਾਂ ਇਹ ਅਸਲ ਚ ਕਹਾਣੀ ਇਹ ਨਿਕਲੀ ਕਿ ਇੱਕ ਵਿਅਕਤੀ ਸੀਗਾ ਇੱਕ ਮੁੰਡਾ ਜਿਹੜਾ ਕਿ ਮੋੜ ਤੋਂ ਗਿਆ ਸੀ ਆਈਲੈਂਡਸ ਕਰਕੇ ਬਾਹਰ ਤਾਂ ਉਹ ਜਿਹੜਾ ਲੋਕਲ ਵਿਅਕਤੀ ਸੀਗਾ ਉਹਦੇ ਬਾਰੇ ਜਾਣਕਾਰੀ ਰੱਖਦਾ ਸੀਗਾ ਬਹਾਰੇ ਦੇ ਨਾਲ ਦੇ ਹੋ ਜਿਹੜੇ ਮੁੰਡੇ ਉੱਥੇ ਸੀਗੇ ਉਹਨਾਂ ਨੇ ਮਿਲ ਕੇ ਸਕੀਮ ਬਣਾਈ ਕਿ ਫਿਰੋਤੀ ਕਾਲ ਕਰਕੇ ਜੋ ਹੈ ਪੈਸੇ ਜਿਹੜੇ ਐਠਣ ਦੀ ਕੋਸ਼ਿਸ਼ ਕੀਤੀ ਜਾਵੇ ਤੇ ਉਹਨੇ ਬੜੀ ਸਪੈਸੀਫਿਕ ਜਾਣਕਾਰੀ ਜਿਹੜੀ ਉਹਦੀ ਸੀਗੀ ਉਸ ਵਿਅਕਤੀ ਬਾਰੇ ਉਹਨੂੰ ਦਿੱਤੀ ਕਿਉਂਕਿ ਇੱਕ ਲੋਕਲ ਵਿਅਕਤੀ ਇਨਵੋਲ ਸੀਗਾ ਤੇ ਉਹਦੇ ਕੋਲ ਕਾਫੀ ਇਹਦੀ ਜਾਣਕਾਰੀ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜੇ ਤਿੰਨ ਲੋਕਲ ਸਾਥੀ ਸੀਗੇ ਜਿਹੜੇ ਪੰਜਾਬ 'ਚ ਰਹਿੰਦੇ ਸੀਗੇ ਇਹ ਵਿਅਕਤੀ ਤਾਂ ਜਿਹੜੇ ਬੈਠੇ ਦੋ ਮਾਸਟਰਮਾਈਂਡ ਜਿਹੜੇ ਬਾਹਰ ਬੈਠੇ ਜਿਨ੍ਹਾਂ ਨੇ ਕਾਲ ਨਾ ਕੀਤੀ ਇਹਨਾਂ ਦੇ ਤਿੰਨ ਸਾਥੀ ਪੰਜਾਬ ਦੇ ਵਿੱਚ ਸੀਗੇ ਤਾਂ ਸਾਡੀ ਟੈਕਨੀਕਲ ਇਨਪੁਟ ਹਿਊਮਨ ਇੰਟੈਲੀਜੈਂਸ ਅਤੇ ਸਾਡੀ ਟੀਮ ਜਿਹੜੀ ਆਪਰੇਸ਼ਨਲ ਜਿਹੜੀ ਹੈ ਕਪੇਬਿਲਟੀ ਉਹਦੇ ਕਰਕੇ ਇਹਨਾਂ ਨੇ ਇਹ ਤਿੰਨ ਵਿਅਕਤੀ ਗ੍ਰਿਫਤਾਰ ਕਰ ਲਏ ਜਿਹੜੇ ਵਿਅਕਤੀ ਗ੍ਰਿਫਤਾਰ ਹੋਏ ਇਹਨਾਂ ਦੇ ਨਾਂ ਹੈਗੇ ਮਨਿੰਦਰ ਸਿੰਘ ਉਰਫ ਅਮਨ ਇਹ ਰਹਿਣ ਵਾਲਾ ਹੈਗਾ ਜ਼ਿਲ੍ਹਾ ਐਸਬੀਐਸ ਨਗਰ ਦਾ ਮਨਪ੍ਰੀਤ ਸਿੰਘ ਉਰਫ ਮਨੀ ਜੋ ਕਿ ਟੈਕਸੀ ਡਰਾਈਵਰ ਦਾ ਕੰਮ ਕਰਦਾ ਹੈ ਇਹ ਵੀ ਜ਼ਿਲ੍ਹਾ ਐਸਬੀਐਸ ਨਗਰ ਦਾ ਰਹਿਣ ਵਾਲਾ ਹੈਗਾ ਜਸਕਰਨ ਸਿੰਘ ਉਰਫ ਲਖਾਰੀ ਇਹ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ ਇਹਨਾਂ ਤਿੰਨਾਂ ਵਿਅਕਤੀਆਂ ਤੇ ਕੋਈ ਵੀ ਮੁਕਦਮਾ ਪਹਿਲਾਂ ਦਰਜ ਨਹੀਂ ਹੈ ਹਾਲਾਂਕਿ ਤਫ਼ਤੀਸ਼ ਦੌਰਾਨ ਅਸੀਂ ਇਹ ਗੱਲ ਜਿਹੜੀ ਹੈਗੀ ਹੁਣ ਦੌਰਾਨੇ ਤਫ਼ਤੀਸ਼ ਅਸੀਂ ਪਤਾ ਕਰ ਰਹੇ ਹਾਂ ਕਿ ਇਹਨਾਂ ਦੇ ਨਾਲ ਹੋਰ ਕੋਈ ਵਿਅਕਤੀ ਤਾਂ ਜੁੜੇ ਹੋਏ ਨਹੀਂ ਹੈ ਇਹਨਾਂ ਦਾ ਇਸ ਤਰੀਕੇ ਦਾ ਕੋਈ ਪਹਿਲਾਂ ਇਹਨੇ ਕੋਈ ਇਸ ਤਰੀਕੇ ਦਾ ਆਪਰੇਸ਼ਨ ਕੀਤਾ ਹੋਵੇ ਕਿਸੇ ਨੂੰ ਬੇਕੂਬ ਬਣਾ ਕੇ ਡੈਂਗਸਟਰ ਦੇ ਨਾਂ ਤੇ ਜਾਂ ਇਸ ਤਰੀਕੇ ਦਾ ਕਰਕੇ ਕੋਈ ਫਿਰੌਤੀ ਦੀ ਰਕਮ ਕਿਸੇ ਤੋਂ ਐਠੀ ਹੋਵੇ ਉਹਦੇ ਬਾਰੇ ਅਸੀਂ ਜਾਣਕਾਰੀ ਹਾਸਲ ਕਰ ਰਹੇ ਹਾਂ ਐਸਐਸਪੀ ਸਾਹਿਬ ਇਹ ਜਿਹੜਾ ਹੁਨੇਂਦਰ ਸਿੰਘ ਇਹ ਦੁਬਈ ਗਿਆ ਹੋਇਆ ਸੀਗਾ ਦੇਖੋ ਜੀ ਜਿਹੜੇ ਇਹਨਾਂ ਦੇ ਪਿਛੋਕੜ ਹੈਗਾ ਉਹ ਸਾਰਾ ਦੌਰਾਨ ਤਫ਼ਤੀਸ਼ ਦੇ ਦੌਰਾਨ ਸਾਹਮਣੇ ਆਇਆ। ਓਕੇ ਟੀਕੇ ਦੇ ਵਿੱਚ ਜਿਹੜਾ ਹੋਰ ਪਤਾ ਲੱਗਿਆ ਜਿਹਦੇ ਤੁਸੀਂ ਜ਼ਿਕਰ ਕਰ ਰਹੇ ਹੋ ਵੀ ਬੰਦਾ ਉਸਕੋਆਇਲਸ ਕਰ ਰਿਹਾ ਹੈ। ਕੀ ਕੋਈ ਅਭਿਸ਼ੇਕ ਕਰ ਰਿਹਾ ਹੈ? ਜਿਹੜਾ ਪੂਰੀ ਸੂਚਨਾ ਪ੍ਰੋਵਾਈਡ ਕਰਵਾਈ ਸੀ ਡਾਕਟਰ ਸਾਹਿਬਾ। ਡਿਟੇਲਸ ਨਾਮਾਂ ਦਾ ਖੁਲਾਸਾ ਅਸੀਂ ਉਹਦੋਂ ਕਰਾਂਗੇ ਜੇ ਸਾਨੂੰ ਕਨਫਰਮ ਹੁੰਦੇ ਨੇ। ਜਿਹੜੇ ਕਨਫਰਮ ਹੋ ਗਏ ਉਹ ਤੁਸੀਂ ਉਹ ਤੁਹਾਨੂੰ ਦੱਸਦੇ ਅਸੀਂ। ਜਦੋਂ ਤੁਸੀਂ ਇਹਨਾਂ ਨੂੰ ਪੁੱਛਿਆ ਕਿ ਇਹਨਾਂ ਨੂੰ ਕੋਈ ਪੈਸਾ ਬਰਾਮਦ ਹੋਇਆ ਵੀ ਹੈ ਲੈਨ ਆਏ ਸੀ ਮਨੀ ਐਕਸਚੇਂਜ ਹੋਇਆ ਹੈ ਕਿਤਾਬੀ। ਐਸ ਐਚ ਕੋਈ ਲੇਕਿਨ ਤਫਤੀਸ਼ ਦੌਰਾਨ ਜੇ ਕੋਈ ਸਾਹਮਣੇ ਆਇਆ ਕਿ ਇਹਨਾਂ ਨੇ ਪਹਿਲਾਂ ਕਿਸੇ ਤਰੀਕੇ ਦੀ ਕੋਈ ਕਿਸੇ ਨਾਲ ਕੀਤੀ ਹੋਏਗੀ ਰਿਕਵਰੀ ਗੱਡੀ ਦੀ ਰਿਕਵਰੀ ਇੱਕ ਹੈਗੀ ਜਿਸ ਤੇ ਆਏ ਸੀਗੇ ਉਹ ਆਈ 20 ਕਾਰ ਜਿਹੜੀ ਮਨੀ ਦੀ ਹੈਗੀ ਹੈ ਉਹ ਅਸੀਂ ਰਿਕਵਰ ਕਰ ਚੁੱਕੇ ਆ ਤੇ ਬਾਕੀ ਰਿਕਵਰੀ ਤਫਤੀਸ਼ ਦੌਰਾਨ ਹੀ ਹੋਏਗੀ ਇਹ ਗ੍ਰਿਫਤਾਰੀ ਦੀ ਲੋਕੇਸ਼ਨ ਜਿਹੜੀ ਹੈਗੀ ਹੈ ਉਹ ਆਪਣੇ ਆਪਣੇ ਜ਼ਿਲ੍ਹੇ ਤੋਂ ਕਿਤੇ ਕਿਹਨੇ ਗ੍ਰਿਫਤਾਰ ਜੀ ਦੱਸਦਾ ਇਹ ਬਾਤ ਸਪੈਸੀਫਿਕ ਉਹ ਪ੍ਰੈਸ ਨੋਟ ਦੇ ਵਿੱਚ ਤੁਸੀਂ ਦੇਖ ਲਓ ਹਾਂ ਸਰ ਕਿੰਨੀ ਰਕਮ ਦੀ ਮੰਗ ਕੀਤੀ ਗਈ ਸੀ ਜਿਹੜੀ ਇਹ ਸੀਗੀ ਜਿਹੜੇ ਡਾਕਟਰਸ ਨੇ ਉਹ ਪ੍ਰਾਈਵੇਟ ਡਾਕਟਰ ਨੇ ਇਸ ਚੀਜ਼ ਦੇ ਡਾਕਟਰ ਨੇ ਇਹ ਵਿਅਕਤੀ ਪਰ ਐਸੀ ਕੋਈ ਖੁਲਾਸਾ ਨਹੀਂ ਕਰ ਰਹੇ ਜੀ ਕਿਉਂਕਿ ਉਹਦੀ ਸੀਕ੍ਰੈਸੀ ਇੰਪੋਰਟੈਂਟ ਹੁੰਦੀ ਹੈ ਉਹ ਸਤਿਕਾਰ ਕਰੇ ਇੱਕ ਕਾਲ ਜਿਹੜੀ ਕੀਤੀ ਗਈ ਹੈ ਉਹ ਤਾਂ ਦੇ ਨੰਬਰ ਤੇ ਹੀ ਚਾਹਤਾ ਦੇ ਨੰਬਰ ਤੇ ਆਪਾਂ ਬਾਹਰ ਦੇ ਨੰਬਰ ਤੋਂ ਕਾਲ ਆਈ ਸੀ ਜੀ ਕਾਲ ਆਈ ਸੀ WhatsApp ਕਾਲ ਆਈ ਸੀ ਵਾਇਸ ਕਾਲ ਆਈ ਸੀ ਜਾਂ ਕਿਸੇ ਸਾਧਨ ਵਕ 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 ਤਰੀਕੇ ਦੀ ਕਾਲ ਆਈ ਸੀ ਉਹ ਸਿਟੀ ਨੰਬਰ ਮੰਗੜ ਦੇ ਐਵੀਡੈਂਸ ਉਹ ਐਵੀਡੈਂਸ ਦਾ ਤਫ਼ਤੀਸ਼ ਦੌਰਾਨ ਆਏਗਾ ਨਾ ਜੀ ਸਾਹਿਬ ਇਹਦੇ ਚ ਇੱਕ ਗੱਲ ਹੋਰ ਹੈ ਐਵੀਡੈਂਸ ਕੋਲੋਂ ਦਾ ਕੋਈ ਜਿਹੜਾ ਜੋ ਵੀ ਟਾਈਮ ਲਾਈਨਸ ਹੈਗੀ ਇਨਵੈਸਟੀਗੇਸ਼ਨ ਦੀ ਕੋਡ ਅਕੋਰਡਿੰਗ ਐਕਟ ਦੇ ਅਕੋਰਡਿੰਸ ਹੀ ਪੂਰੀ ਕਰਤਾ ਹੈ ਮਹੀਨਾ 2 ਮਹੀਨਾ ਵਿੱਚ ਕਾਨੂੰਨ ਆਉਣਾ ਹੈ ਜਿਹੜਾ ਇਹ ਤਾਂ ਐਕਟ ਪਹਿਲਾਂ ਹੀ ਦਰਜ ਹੋ ਗਿਆ ਸੀ ਹੈਨਾ ਥਿਸ ਇਜ਼ ਰਜਿਸਟਰਡ ਬਿਫੋਰ ਦੀ ਨਿਊ ਲਾਜ਼ ਸੋ ਇਨਵੈਸਟੀਗੇਸ਼ਨ ਛੇਤੀ ਛੇਤੀ ਕਰਦਾਂਗੇ ਜੀ ਕੰਪਨੀ ਦੇ ਵਿੱਚ ਜਿਹੜਾ ਇਹ ਕਿਲੋ ਪਿਊਰ ਹੈ ਇਹ ਤੇ ਪੈਸੇ ਲੈਣਾ ਇਸ ਮਨੇ ਐਕਸਚੇਂਜਰ ਤੋਂ ਜਾਂ ਕਿਤਾਬ ਦੇਖੋ ਜੀ ਸਾਡੀ ਆਪਰੇਸ਼ਨਲ ਡੀਟੇਲ ਅਸੀਂ ਸਾਰੀ ਡਿਸਕਲੋਜ਼ ਨਹੀਂ ਕਰ ਸਕਦੇ ऑपरेशनल डिटेल्स हैगी किधर ट्रेस किया बिकॉज नहीं, वी कैनॉट डिस्क्लोज़ दिज ऑपरेशन डिटेल्स थैंक यू